ਹੁਣ ਇੱਥੇ ਹੈਰਾਨੀ ਇਹ ਵੀ ਗੱਲ ਆ, ਮੈਂ ਡਿਟੇਲ 'ਚ ਸਾਰੀ ਗੱਲਬਾਤ ਜਾਣਾ, ਹੈਰਾਨੀ ਇਹ ਵੀ ਇਸ ਗੱਲ ਦੀ ਵੀ ਆਉਂਦੀ ਆ ਕਿ ਡਾਕਟਰ ਅੰਬੇਦਕਰ, ਜਿਨ੍ਹਾਂ ਨੂੰ ਮੰਨਿਆ ਜਾਂਦਾ ਕਿ ਉਹ ਦਲਿਤਾਂ ਦੇ ਮਸੀਹਾ ਸੀ, ਦੋ ਹਜ਼ਾਰ ਬੰਦਾ ਮਰ ਗਿਆ ਹੋਵੇ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਲਾਅ ਮਿਨਿਸਟਰ ਹੋਣ, ਇੰਡੀਆ ਦੇ ਕਾਨੂੰਨ ਮੰਤਰੀ ਹੋਣ, ਤੇ ਉਹ ਕਿਤੇ ਵੀ ਨਾ ਬੋਲਣ, ਕੋਈ ਇਨਕੁਆਇਰੀ ਵੀ ਨਾ ਲਵਾ ਕੇ ਦਿੰਦੇ ਹੋਣ ਔਰ ਕਿਸੇ ਲਿਖਤ ਦੇ ਵਿੱਚ, ਕਿਸੇ ਅਖਬਾਰ ਦੇ ਵਿੱਚ ਬਿਆਨ ਵੀ ਨਾ ਦਿੰਦੇ ਹੋਣ, ਮਤਲਬ ਖਰਸਾਵਾਂ ਸ਼ਬਦ ਵੀ ਨਾ ਬੋਲਦੇ ਹੋਣ। ਬੜੀ ਹੈਰਾਨੀ ਦੀ ਗੱਲ। ਮਤਲਬ ਉਹਨੇ ਵੀ ਆਰਡਰ ਕਰ ਦਿੱਤੇ ਵੀ ਤੁਸੀਂ ਜਿਹੜੇ ਜਿਹੜੇ ਲੋਕ ਨਹੀਂ ਮੰਨਦੇ, ਉੱਥੇ ਪੁਲਿਸ ਦੀਆਂ, ਮਤਲਬ ਡੀਆਈਜੀ ਨੂੰ ਆਰਡਰ ਕਰਤੇ ਵੀ ਤੁਸੀਂ ਧੱਕੇ ਨਾਲ ਉਹਨਾਂ ਨੂੰ ਮਨਵਾ ਲਓ। ਤੇ ਆਹ ਦੇਖੋ ਹੁਣ ਆਹ ਵੀ ਕਹਿ ਰਿਹਾ ਪੀ ਕੇ ਦਿਓ ਵੀ, "So I rushed to see Mister Menon, think that if the military police would march, there might be bloodshed in the state for uh, which I would be held moral moral responsibility in the Darbar of God." ਮਤਲਬ ਮੈਂ ਜਦੋਂ ਪਤਾ ਲੱਗਿਆ ਕਿ ਇੱਥੇ ਮਿਲਟ ਜਿਹੜਾ ਪੁਲਿਸ ਨੂੰ ਭੇਜਣ ਲੱਗੇ, ਡੀਆਈਜੀ ਨੂੰ ਆਰਡਰ ਕਰ ਦਿੱਤੇ ਆ, ਤਾਂ ਕਹਿੰਦਾ ਵੀ ਜੇ ਉੱਥੇ ਮਿਲਟਰੀ, ਸੌਰੀ ਮਾਫ ਕਰਨਾ, ਪੁਲਿਸ ਜਾਂਦੀ, ਪੁਲਿਸ ਕਾਰਵਾਈ ਹੁੰਦੀ ਆ, ਤਾਂ ਉੱਥੇ ਖੂਨ ਖਰਾਬਾ ਹੋਏਗਾ, ਤਾਂ ਫਿਰ ਮੈਨੂੰ ਇੱਕ ਮੋਰਲ ਜ਼ਿੰਮੇਵਾਰੀ, ਨੈਤਿਕ ਜ਼ਿੰਮੇਵਾਰੀ ਰੱਬ ਦੇ ਦਰਬਾਰ ਦੇ ਵਿੱਚ, ਰੱਬ ਦੇ ਘਰ ਦੇ ਵਿੱਚ ਲੈਣੀ ਪਏਗੀ। ਚੈਪਟਰ ਆ ਸਾਡੀ ਸੱਭਿਅਤਾ ਦਾ, ਇਹ ਹੁਣ ਖਤਮ ਹੋਣ ਵਾਲਾ, ਕਲੋਜ਼ ਹੋਣ ਵਾਲਾ ਆ। ਨੌ ਸੌ ਸਾਲ ਦਾ ਜਿਹੜਾ ਉਹ ਅਗਲੇ ਜਿਹੜੀ ਸਾਡੀ ਸੱਭਿਅਤਾ ਚੱਲੀ ਆ ਰਹੀ ਸੀ, ਅਗਲੇ ਹਫਤੇ ਤੋਂ ਖਤਮ ਹੋਣ ਜਾ ਰਹੀ ਹੈ। ਤਾਂ ਸੈਂਕੜੇ ਲਾਸ਼ਾਂ ਜਿਹੜੀਆਂ ਸੀ ਉਹ ਇਹਨਾਂ ਨੇ ਦੱਬਤੀਆਂ ਤਾਂ ਕਿ ਜਿਹੜਾ ਗੁਨਾਹ ਸੀ, ਪਾਪ ਸੀ, ਉਹ ਕੀਤਾ ਮਤਲਬ ਢੱਕਿਆ ਜਾ ਸਕੇ। ਤੁਸੀਂ ਦੇਖ ਲਓ ਵੀ ਜਿਹੜੀ ਲਹੂ ਪੀਣੀ ਆਜ਼ਾਦੀ ਜਿਹਨੂੰ ਕਹਿੰਦੇ ਆ, ਉਹ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਮਿਲਦੀ ਆ, ਇੱਕ ਜਨਵਰੀ ਉੱਨੀ ਸੌ ਅਠਤਾਲੀ ਨੂੰ ਇਹ ਕਤਲ ਜਿਹੜਾ ਕਾਂਡ ਸੀ ਹੁੰਦਾ ਆ, ਤੇ ਉਹ ਇਹਨਾਂ ਨੇ ਬਿਲਕੁਲ ਪਰਦਾ ਪਾਇਆ ਇਹਦੇ ਤੇ, ਕੋਈ ਗੱਲ ਨਹੀਂ ਕਰਦਾ, ਕਿਉਂਕਿ ਉਹ ਜਿਹੜੇ ਲੋਕ ਸੀ ਆਦੀਵਾਸੀ ਜੰਗਲੀ ਲੋਕ ਸੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਵੀ ਗੱਲ ਕਾਫੀ ਗੰਭੀਰ ਕਰਨੀ ਆ, ਪਰ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਇੱਕ ਵੀਡੀਓ ਦੇਖ ਲਿਓ। ਵੀਡੀਓ ਥੋੜ੍ਹੀ ਜਿਹੀ ਹਾਸੇ ਵਾਲੀ ਵੀ ਆ, ਤੇ ਫਿਰ ਉਸ ਤੋਂ ਬਾਅਦ ਆਪਾਂ ਸਾਰੀ ਗੱਲਬਾਤ ਕਰਦੇ ਆ। ਤੁਸੀਂ ਪਹਿਲਾਂ ਆਹ ਵੀਡੀਓ ਦੇਖੋ ਮਾੜੀ ਜੀ।
किस पापी ने मेरे शूल को हिलाया है?
महाभाग, अंधेरे के कारण हमें आपका शूल दिखाई नहीं दिया। भूल से आपका स्पर्श हो गया।
तुम्हारी भूल से मुझे जो पीड़ा हुई है, उसका दंड तो तुम्हें मिलना ही चाहिए। मैं मांडव्य ऋषि तुम्हें शाप देता हूं कि सूर्य उदय होते ही तुम्हारा पति मृत्यु को प्राप्त हो जाएगा।
<laughs> ਹੁਣ ਕਿੰਨੀ ਆਪਸ ਦੇ ਵਿੱਚ ਹੀ ਗੱਲ ਨਾ ਹਾਸੇ ਵਾਲੀ ਆ ਵੀ ਰਿਸ਼ੀ ਸਾਹਿਬ ਦੀ, ਰਿਸ਼ੀ ਮਾਂਡਵ ਦੀ ਕੀ ਮਜਬੂਰੀ ਰਹੀ ਹੋਊਗੀ ਵੀ ਇਦਾਂ ਦੇ ਪੋਜੀਸ਼ਨ ਦੇ ਵਿੱਚ ਬੈਠ ਕੇ ਤਪੱਸਿਆ ਕਰ ਰਿਹਾ ਆ। ਤੇ ਉੱਤੋਂ ਹੁਣ ਪੁਰਾਣੇ ਸਮੇਂ ਜ਼ਮਾਨੇ ਦੀ ਗੱਲ ਦਿਖਾਈ ਗਈ ਆ ਤੇ ਉੱਥੇ ਹਨੇਰਾ ਸੀ ਤੇ ਉਹ ਹਸਬੈਂਡ ਵਾਈਫ ਜਾ ਰਹੇ, ਜਿਹਨੂੰ ਕੋਹੜ ਪਿਆ ਹੋਇਆ, ਕਿਸੇ ਸ਼ਰਾਪ ਕਿਸੇ ਨੇ ਦਿੱਤਾ ਹੋਊਗਾ ਸ਼ਰਾਪ ਇਦਾਂ ਹੀ ਵਿਚਾਰਿਆਂ ਨੂੰ। ਉਹ ਹਨੇਰੇ 'ਚ ਠੇਡਾ ਲੱਗ ਗਿਆ ਤੇ ਰਿਸ਼ੀ ਦਾ ਸੂਲ ਸੂਲ ਹਿੱਲ ਗਿਆ ਤੇ ਉਹ ਹੁਣ ਸ਼ਰਾਪ ਦੇ ਦਿੱਤਾ ਵੀ ਤੇਰੀ ਕੀ ਮਜਬੂਰੀ ਹੈ ਵੀ ਤੂੰ ਚੱਜ ਨਾਲ ਕੋਈ ਜਿਵੇਂ ਭਜਨ ਬੰਦਗੀ ਕਰਨੀ, ਨਾਮ ਜਪਣਾ ਨਾ, ਤੁਸੀਂ ਉਸ ਤਰੀਕੇ ਨਾਲ ਕਰ ਲਓ, ਵੀ ਆਹ ਕੀ ਹੈ ਦੱਸੋ। ਪਤਾ ਨਹੀਂ ਹੁਣ ਕੀ ਹੁਣ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਸੋ ਜਿਹੜੀ ਮੁੱਕ ਦੀ ਗੱਲ ਇਹ ਹੈ ਕਿ ਪੰਗੇ ਤਾਂ ਲੈਂਦੇ ਆ ਪੁੱਠੇ ਸਿੱਧੇ ਆਪ ਹੀ ਤੇ ਬਦਨਾਮ ਇਹ ਦੂਜਿਆਂ ਨੂੰ ਕਰਦੇ ਆ ਵੀ ਫਲਾਣਿਆਂ ਨੇ ਇਦਾਂ ਕਰਤਾ। ਜਿਵੇਂ ਅੱਜ ਕੱਲ ਸਿੱਖਾਂ ਮੁਸਲਮਾਨਾਂ ਦੇ ਦੁਆਲੇ ਹੋਏ ਪਏ ਆ, ਤੇ ਜਾਂ ਜਿਵੇਂ ਹੁਣ ਬੋਧੀਆਂ ਦਾ ਬੜਾ ਤਗੜਾ ਜਿਹੜਾ ਅੰਦੋਲਨ ਚੱਲ ਰਿਹਾ ਆ ਵੀ ਉਹ ਜਿਹੜੇ ਬੁੱਧ ਵਿਹਾਰ ਆ ਉਹਨੂੰ ਆਜ਼ਾਦ ਕਰਾਉਣ ਵਾਸਤੇ, ਜਿਵੇਂ ਕਦੇ ਸਿੱਖਾਂ ਦੇ ਗੁਰੂ ਘਰਾਂ ਦੇ ਵਿੱਚ ਇਹਨਾਂ ਨੇ ਮੂਰਤੀਆਂ ਰੱਖ ਲਈਆਂ ਸੀ, ਕਬਜ਼ੇ ਕਰ ਲਏ ਸੀ ਮਹੰਤਾਂ ਨੇ ਜਾਂ ਜੋ ਵੀ ਬ੍ਰਾਹਮਣਵਾਦੀ ਲੋਕ ਸੀ, ਤਾਂ ਬੜੀ ਜੱਦੋ-ਜਹਿਦ ਤੋਂ ਬਾਅਦ ਉਹ ਚੁਕਵਾਈਆਂ ਗਈਆਂ ਸੀ। ਸੋ ਐਵੇਂ ਹੀ ਬੁੱਧ ਵਿਹਾਰ ਵਾਲੇ ਅੱਜ ਕੱਲ੍ਹ ਲੱਗੇ ਹੋਏ ਆ। ਸੋ ਪਰ ਇੱਕ ਹੈਰਾਨੀ ਇਸ ਗੱਲ ਦੀ ਆ ਕਿ ਹਿੰਦੁਸਤਾਨ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਹੋਇਆ ਸੀ ਨਰਸੰਹਾਰ ਹੋਇਆ, ਜਿਵੇਂ ਜਲਿਆਂਵਾਲਾ ਬਾਗ ਕਾਂਡ ਨੂੰ ਤਾਂ ਆਪਾਂ ਸਾਰੇ ਲੋਕ ਜਾਣਦੇ ਆ, ਸਕੂਲਾਂ ਕਾਲਜਾਂ ਵਿੱਚ ਵੀ ਪੜ੍ਹਾਇਆ ਜਾਂਦਾ ਹੈ ਨਾ, ਗੱਲ-ਗੱਲ ਤੇ ਬੜੇ ਗਾਣੇ ਵੀ ਬਣੇ, ਫਿਲਮਾਂ ਵੀ ਬਣੀਆਂ ਨੇ ਜਲਿਆਂਵਾਲਾ ਬਾਗ ਕਾਂਡ ਦੇ ਉੱਪਰ। ਲੇਕਿਨ ਇੱਕ ਬ੍ਰਾਹਮਣਵਾਦ ਦਾ, ਕਿਉਂਕਿ ਜਲਿਆਂਵਾਲਾ ਬਾਗ ਦੇ ਉੱਪਰ ਤਾਂ ਜ਼ਿਆਦਾ ਗੱਲਬਾਤ ਹੁੰਦੀ ਆ ਕਿ ਉਹ ਅੰਗਰੇਜ਼ਾਂ ਵੱਲੋਂ ਕੀਤਾ ਗਿਆ ਸੀ, ਜਿਹੜੀ ਇਹ ਗੱਲ ਪਰਸੈਪਸ਼ਨ ਆ, ਪਰ ਉਹਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਅਲੱਗ-ਅਲੱਗ ਐਂਗਲ ਹੈਗੇ ਆ। ਪਰ ਜਿਹੜਾ ਇਹ ਨਰਸੰਹਾਰ ਦੀ ਆਪਾਂ ਗੱਲ ਕਰ ਰਹੇ ਆ, ਇਹ ਕਲੀਅਰ ਤੇ ਕਲੀਅਰ ਪਿਓਰਲੀ ਬ੍ਰਾਹਮਣਵਾਦ ਵੱਲੋਂ, ਮਨੂਵਾਦੀਆਂ ਵੱਲੋਂ ਕੀਤਾ ਗਿਆ ਸੀ ਆਦੀਵਾਸੀਆਂ ਦਾ। ਉਹ ਹੈਗਾ ਸੀ ਖਰਸਾਵਾਂ ਮਾਸਾਕੇਰ ਜਿਹਨੂੰ ਕਹਿੰਦੇ ਆ, ਖਰਸਾਵਾਂ ਨਰਸੰਹਾਰ। ਉਹਦੇ ਵਿੱਚ ਦੋ ਹਜ਼ਾਰ ਬੰਦਾ ਇਹਨਾਂ ਨੇ ਕੋਹ ਕੋਹ ਕੇ ਮਾਰ ਦਿੱਤਾ ਸਿੱਧੀਆਂ ਗੋਲੀਆਂ ਦੇ ਨਾਲ। ਤੇ ਉਦੋਂ ਫਿਰ ਉਹਨਾਂ ਦੀਆਂ ਲਾਸ਼ਾਂ ਜਿਵੇਂ ਜਲਿਆਂਵਾਲੇ ਬਾਗ ਦੇ ਵਿੱਚ ਖੂਹ ਦੇ ਵਿੱਚ ਲਾਸ਼ਾਂ ਪਈਆਂ ਜਾਂ ਲੋਕਾਂ ਨੇ ਜਾਨ ਬਚਾਉਣ ਲਈ ਖੂਹ ਦੇ ਵਿੱਚ ਛਾਲਾਂ ਮਾਰ ਦਿੱਤੀਆਂ। ਸੋ ਇੱਥੇ ਵੀ ਇਹੀ ਕੁਝ ਹੋਇਆ ਵੀ ਦੋ ਹਜ਼ਾਰ ਬੰਦਾ ਲਗਭਗ ਮਾਰਿਆ ਗਿਆ ਤੇ ਉਹਦੇ ਵਿੱਚੋਂ ਮਤਲਬ ਲਾਸ਼ਾਂ ਜਿਹੜੀਆਂ ਸੀ ਸਾਰੀਆਂ ਇਹਨਾਂ ਨੇ ਖੁਰਦ-ਬੁਰਦ ਕਰਤੇ, ਕਿਉਂਕਿ ਜਿਹੜਾ ਖਰਸਾਵਾਂ ਦਾ ਏਰੀਆ ਪੂਰਾ ਜੰਗਲ ਦੇ ਨਾਲ ਘਿਰਿਆ ਹੋਇਆ, ਉੱਥੇ ਆਦੀਵਾਸੀ ਰਹਿੰਦੇ, ਜੰਗਲਾਂ ਦੇ ਵਿੱਚ ਲੋਕ ਰਹਿੰਦੇ ਆ। ਸੋ ਪੂਰਾ ਜੰਗਲ ਦੇ ਨਾਲ ਘਿਰਿਆ ਹੋਇਆ ਤੇ ਇਹਨਾਂ ਨੇ ਲਾਸ਼ਾਂ ਜਿਹੜੀਆਂ ਸੀ ਬੜੇ ਵੱਡੇ ਪੱਧਰ ਤੇ ਜੰਗਲਾਂ 'ਚ ਦੱਬ ਦਿੱਤੀਆਂ, ਉਹ ਖੂਹਾਂ ਦੇ ਵਿੱਚ ਦੱਬ ਦਿੱਤੀਆਂ। ਸੋ ਤਾਂ ਕਰਕੇ ਇਹਨਾਂ ਦਾ ਜਿਹੜਾ ਪਾਪ ਸੀ ਢੱਕਿਆ ਰਵੇ, ਤੇ ਉਹ ਉਹ ਜਿਹੜਾ ਪਾਪ ਸੀ ਅੱਜ ਤੱਕ ਵੀ ਸਰਕਾਰ ਉਹਦੀ ਜ਼ਿੰਮੇਵਾਰੀ ਨਹੀਂ ਲੈਂਦੀ। ਇਹ ਸੇਮ ਉਹੀ ਗੱਲ ਆ ਜਿਵੇਂ ਜਦੋਂ ਸਿੱਖਾਂ ਦੇ ਉੱਪਰ ਹਮਲਾ ਕੀਤਾ ਗਿਆ ਉੱਨੀ ਸੌ ਚੁਰਾਸੀ ਦੇ ਵਿੱਚ, ਦਰਬਾਰ ਸਾਹਿਬ ਦੇ ਉੱਪਰ, ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਕੀਤਾ ਗਿਆ, ਤਾਂ ਉਹਦੀ ਸਰਕਾਰ ਨੇ ਕਦੇ ਜ਼ਿੰਮੇਵਾਰੀ ਨਹੀਂ ਲਈ ਕਿਸੇ ਰਿਕਾਰਡ ਦੇ ਵਿੱਚ ਵੀ। ਹਮਲਾ ਹੋਇਆ, ਫੌਜ ਆਈ ਹੈ, ਠੀਕ ਹੈ ਜੀ, ਸਾਰਾ ਕੁਝ ਹੋਇਆ, ਲੇਕਿਨ ਉਹਦੀ ਜ਼ਿੰਮੇਵਾਰੀ ਲਿਖਤੀ ਨਹੀਂ ਲਈ ਗਈ। ਇਸੇ ਤਰੀਕੇ ਨਾਲ ਦੋ ਹਜ਼ਾਰ ਬੰਦਾ ਆਦੀਵਾਸੀ ਜਿਹੜਾ ਜੰਗਲਾਂ ਦੇ ਵਿੱਚ ਰਹਿਣ ਵਾਲਾ ਸੀ ਉਹ ਮਾਰ ਦਿੱਤਾ ਗਿਆ ਤੇ ਉਹਦੀ ਜ਼ਿੰਮੇਵਾਰੀ ਨਹੀਂ ਲਈ।
ਹੁਣ ਇੱਥੇ ਮੈਂ ਤੁਹਾਨੂੰ ਕਈ ਚੀਜ਼ਾਂ ਡਾਕੂਮੈਂਟ ਦਿਖਾਉਂਦਾ ਆ, ਤੁਸੀਂ ਇਹ ਨਾਲ ਨਾਲ ਇਹਨਾਂ ਵਿਚਾਰੇ ਨੇ ਤਸਵੀਰਾਂ ਦੇਖ ਲਓ ਵੀ ਇਹ ਲੋਕ ਕੌਣ ਨੇ, ਕਿੱਦਾਂ ਦੇ ਇਹ ਲੋਕ ਹੋਣਗੇ। ਹੁਣ ਆਹ ਜਿਹੜੀਆਂ ਲੇਟੈਸਟ ਤਸਵੀਰਾਂ ਨੇ ਕੁਛ, ਜਿਹੜੀਆਂ ਤੁਸੀਂ ਗੂਗਲ ਤੋਂ ਕੱਢ ਸਕਦੇ ਹੋ, ਠੀਕ ਹੈ ਜੀ, ਆਦੀਵਾਸੀਆਂ ਦੀ, ਝਾਰਖੰਡ ਦੇ ਆਦੀਵਾਸੀਆਂ ਦੀ। ਤਾਂ ਆਹ ਜੰਗਲਾਂ 'ਚ ਰਹਿੰਦੇ ਆ ਲੋਕ ਵਿਚਾਰੇ, ਅੱਜ ਵੀ ਉਹਨਾਂ ਦੇ ਇਹੀ ਹਾਲ ਨੇ। ਆਪਣਾ ਜੰਗਲਾਂ 'ਚ ਰੋਟੀ ਪਾਣੀ ਬਣਾਇਆ, ਖਾ ਪੀ ਲਿਆ ਨਾ। ਆਹ ਵੇਖੋ, ਜੰਗਲਾਂ 'ਚ ਹੀ ਵਿਚਾਰੀਆਂ ਬੀਬੀਆਂ ਪਾਣੀ ਲੈ ਕੇ ਆ ਰਹੀਆਂ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਢੋ ਢੋ ਕੇ। ਉਹਨਾਂ ਸਮੇਂ 'ਚ ਇਹਨਾਂ ਦੀ ਕਿੰਨੀ ਗਰੀਬੀ ਹੋਏਗੀ, ਕੀ ਸਿਸਟਮ ਹੋਏਗਾ ਨਾ। ਆ ਜਿਵੇਂ ਘਰਾਂ 'ਚ ਇੱਥੇ ਰਹਿ ਰਹੇ ਇਦਾਂ ਹੀ, ਕੱਚੇ ਘਰ ਨੇ ਇਹਨਾਂ ਦੇ। ਸੋ ਇਹ ਤੀਰਾਂ ਅੱਜ ਵੀ ਤੀਰ ਕਮਾਨ ਨਾਲ ਹੀ ਬਹੁਤਾ ਕਰਦੇ ਆ, ਤੇ ਜਿਵੇਂ ਇਹਨਾਂ ਦੀਆਂ ਜ਼ਮੀਨਾਂ ਜ਼ਮੂਨਾਂ ਲਗਾਤਾਰ ਖੋਹੀ ਜਾਂ ਖੋਹੀਆਂ ਜਾ ਰਹੀਆਂ ਨੇ ਆਪਣਾ ਜੰਗਲਾਂ ਕਰਕੇ, ਕਿਉਂਕਿ ਉੱਥੇ ਕੀ ਕਹਿੰਦੇ ਆ, ਕੋਇਲਾ ਬਹੁਤ ਨਿਕਲਦਾ ਆ, ਠੀਕ ਹੈ ਜੀ। ਜਿਵੇਂ ਹੁਣ ਇੱਥੇ ਹੈਗਾ ਇੱਕ, ਮੈਂ ਤੁਹਾਨੂੰ ਦਿਖਾ ਦਿੰਦਾ ਖਬਰ। ਹੁਣ ਆ ਜਿਵੇਂ ਆਹ ਕੋਲਾ ਆ ਇੱਥੇ ਨਿਕਲਦਾ, ਬੀਬੀਆਂ ਕੰਮ ਕਰ ਰਹੀਆਂ ਨੇ। ਮਤਲਬ ਇਹ ਬੜਾ ਵੱਡਾ ਖਜ਼ਾਨਾ ਆ। ਸੋ ਜਦੋਂ ਇਹਨਾਂ ਨੂੰ ਪਤਾ ਸੀ, ਨਹਿਰੂ ਹੋਣਾਂ ਨੂੰ ਸਾਰਿਆਂ ਨੂੰ, ਵੀ ਇਹ ਤਾਂ ਖਜ਼ਾਨਾ ਹੀ ਬਹੁਤ ਤਗੜਾ ਹੈ, ਤਾਂ ਇਹਨਾਂ ਨੇ ਫਿਰ ਉਹ ਖਜ਼ਾਨਾ ਖੋਹਣ ਵਾਸਤੇ, ਇਹਨਾਂ ਦੇ ਕੋਲੋਂ ਜੰਗਲ ਖੋਹਣ ਵਾਸਤੇ, ਇਹਨਾਂ ਨੂੰ ਮਤਲਬ ਪਰਮਾਨੈਂਟਲੀ ਖਤਮ ਕਰਨ ਵਾਸਤੇ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਇੱਥੇ ਹੈਰਾਨੀ ਇਹ ਵੀ ਗੱਲ ਆ, ਮੈਂ ਡਿਟੇਲ 'ਚ ਸਾਰੀ ਗੱਲਬਾਤ ਜਾਣਾ, ਹੈਰਾਨੀ ਇਹ ਵੀ ਇਸ ਗੱਲ ਦੀ ਵੀ ਆਉਂਦੀ ਆ ਕਿ ਡਾਕਟਰ ਅੰਬੇਦਕਰ, ਜਿਨ੍ਹਾਂ ਨੂੰ ਮੰਨਿਆ ਜਾਂਦਾ ਕਿ ਉਹ ਦਲਿਤਾਂ ਦੇ ਮਸੀਹਾ ਸੀ, ਓ ਬੀ ਸੀ, ਐਸ ਟੀ ਵਗੈਰਾ ਸਾਰੇ ਹੈ ਨਾ, ਸ਼ਡਿਊਲ ਕਾਸਟਾਂ ਦੇ, ਆਦੀਵਾਸੀਆਂ ਦੀ ਉਹ ਲੜਾਈ ਲੜਦੇ ਰਹੇ, ਉਹਨਾਂ ਨੂੰ ਸੰਵਿਧਾਨਕ ਹੱਕ ਲੈ ਕੇ ਦਿੱਤੇ, ਉਹਨਾਂ ਨੂੰ ਜਿਹੜਾ ਰਿਜ਼ਰਵੇਸ਼ਨ ਲੈ ਕੇ ਦੇ ਦਿੱਤੀ ਹੈ ਨਾ, ਆਰਕਸ਼ਣ ਜਿਹਨੂੰ ਕਹਿੰਦੇ ਵੀ ਉਹ ਲੈ ਕੇ ਦੇ ਦਿੱਤਾ, ਬੜੇ ਹੱਕ ਮਿਲ ਗਏ ਇਹਨਾਂ ਨੂੰ। ਦੋ ਹਜ਼ਾਰ ਬੰਦਾ ਮਰ ਗਿਆ ਹੋਵੇ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਲਾਅ ਮਿਨਿਸਟਰ ਹੋਣ, ਇੰਡੀਆ ਦੇ ਕਾਨੂੰਨ ਮੰਤਰੀ ਹੋਣ, ਤੇ ਉਹ ਕਿਤੇ ਵੀ ਨਾ ਬੋਲਣ, ਕੋਈ ਇਨਕੁਆਰੀ ਵੀ ਨਾ ਲਵਾ ਕੇ ਦਿੰਦੇ ਹੋਣ, ਔਰ ਕਿਸੇ ਲਿਖਤ ਦੇ ਵਿੱਚ, ਕਿਸੇ ਅਖਬਾਰ ਦੇ ਵਿੱਚ ਬਿਆਨ ਵੀ ਨਾ ਦਿੰਦੇ ਹੋਣ, ਮਤਲਬ ਖਰਸਾਵਾਂ ਸ਼ਬਦ ਵੀ ਨਾ ਬੋਲਦੇ ਹੋਣ। ਬੜੀ ਹੈਰਾਨੀ ਦੀ ਗੱਲ ਆ ਵੀ ਦੋ ਹਜ਼ਾਰ ਬੰਦਾ ਮਰਿਆ ਹੋਵੇ। ਤੁਸੀਂ ਇਮੇਜਿਨ ਕਰ ਸਕਦੇ ਹੋ ਵੀ ਆਮ ਜਿੱਥੇ ਜਿਵੇਂ ਹੁਣ ਮੰਨ ਲਓ ਉੱਥੇ ਪ੍ਰੋਟੈਸਟ ਕਰ ਰਹੇ ਸੀ ਲੋਕ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਗੱਲ ਦੱਸਦਾ ਵੀ ਹੁਣ ਬੰਦੇ ਉੱਥੇ ਇਕੱਠੇ ਹੋਏ ਇੱਕ ਥਾਂ ਤੇ, ਦੋ ਮਤਲਬ ਚਾਲੀ ਪੰਜਾਹ ਹਜ਼ਾਰ ਬੰਦਾ ਇਕੱਠਾ ਹੋਇਆ ਉੱਥੇ। ਹੁਣ ਉੱਥੇ ਜਦੋਂ ਬੰਦੇ ਇਕੱਠੇ ਹੁੰਦੇ ਆ, ਪੁਲਿਸ ਆਮ ਕਰਕੇ ਜਦੋਂ ਹਵਾਈ ਫਾਇਰ ਵੀ ਕਰਦੀ, ਗੋਲੀ ਮਾੜਾ ਮੋਟਾ ਚਲਾਉਂਦੀ, ਲੋਕ ਭੱਜ ਜਾਂਦੇ ਆ। ਤਾਂ ਇਹਦਾ ਮਤਲਬ ਇਹਨਾਂ ਨੇ ਭੱਜਦੇ ਹੋਏ ਬੰਦਿਆਂ ਨੂੰ ਗੋਲੀਆਂ ਮਾਰੀਆਂ ਹੋਣਗੀਆਂ। ਮਤਲਬ ਤੁਸੀਂ ਇਮੇਜਿਨ ਕਰ ਸਕਦੇ ਆ। ਮੈਂ ਤੁਹਾਨੂੰ ਨਾਲ ਨਾਲ ਇੱਕ ਫੋਟੋ ਦਿਖਾ ਰਿਹਾ। ਹੁਣ ਆਹ ਦੋ ਹਜ਼ਾਰ ਬੰਦੇ ਦੀ ਫੋਟੋ ਆ ਜੀ, ਤੁਸੀਂ ਨਾਲ ਨਾਲ ਦੇਖ ਰਹੇ ਹੋ। ਮਤਲਬ ਆਹ ਹਜੇ ਸਾਈਡ ਤੋਂ ਕੱਟੀ ਵੀ ਆ ਥੋੜੀ ਨਾ, ਪੂਰੇ ਉਹਦੇ ਚ ਆਇਆ ਨਹੀਂ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ ਵੀ ਕਿ ਆਹ ਜਿੰਨੀ ਭੀੜ ਇੱਥੇ ਦਿਖ ਰਹੀ ਆ ਦੋ ਹਜ਼ਾਰ ਬੰਦੇ ਦੀ, ਤਾਂ ਉੱਥੇ ਲਾਸ਼ਾਂ ਕਿੰਨੀਆਂ ਵਿਛੀਆਂ ਹੋਣਗੀਆਂ। ਮਤਲਬ ਇਹਨਾਂ ਦਾ ਕਿਸੇ ਦਾ ਲਹੂ ਮਤਲਬ ਨਹੀਂ ਉਹ, ਅਹ, ਮਤਲਬ ਤਰਸ ਆਇਆ ਕਿਸੇ ਨੂੰ, ਕਿੱਦਾਂ ਬੇਰਹਿਮੀ ਨਾਲ ਮਾਰੇ ਹੋਣਗੇ। ਹੁਣ ਗੱਲ ਕੀ ਸੀ, ਮੈਂ ਤੁਹਾਨੂੰ ਉਹ ਇਹਦੇ ਨਾਲ ਨਾਲ ਸਕਰੀਨਸ਼ਾਟ ਤੇ ਲੈ ਕੇ ਆਉਂਦਾ ਆ। ਆਹ ਕਿਤਾਬ ਆ ਜੀ, ਅੰਗਰੇਜ਼ੀ ਦੀ ਕਿਤਾਬ ਆ, ਬੀਤੇ ਯੁੱਗ ਦੀਆਂ ਯਾਦਾਂ, ਠੀਕ ਹੈ ਜੀ। ਇਹ ਲਿਖਣ ਵਾਲੇ ਹੈਗੇ ਨੇ ਪੀ ਕੇ ਦਿਓ। ਇਹ ਹੁੰਦੇ ਸੀ ਮਤਲਬ ਇਸ ਰਿਆਸਤ ਦੇ ਅ, ਰਾਜੇ ਹੁੰਦੇ ਸੀ, ਬਾਅਦ ਦੇ ਵਿੱਚੋਂ ਐਮ ਐਲ ਏ ਵੀ ਬਣੇ, ਤੇ ਆਹ ਕਿਤਾਬ ਇਹਨਾਂ ਨੇ ਲਿਖੀ ਹੈ। ਹੁਣ ਇਹਦੇ ਵਿੱਚ ਬੜੀ ਡਿਟੇਲ ਦੇ ਨਾਲ ਲਿਖਿਆ, ਮੈਂ ਤੁਹਾਨੂੰ ਦਿਖਾ ਦਿੰਦਾ ਸਾਰਾ ਕੁਝ।
ਮਸਲਾ ਇਹਨਾਂ ਦਾ ਇਹ ਚੱਲਦਾ ਸੀ ਕਿ ਜਿਹੜਾ ਇਹ ਏਰੀਆ ਸੀ ਆਦੀਵਾਸੀਆਂ ਦਾ, ਇਹਨੂੰ ਮਰਜ ਕਰ ਰਹੇ ਸੀ ਉੜੀਸਾ ਦੇ ਨਾਲ, ਤੇ ਇਹ ਲੋਕ ਪ੍ਰੋਟੈਸਟ ਕਰ ਰਹੇ ਸੀ ਵੀ ਸਾਡਾ ਤਾਂ ਕਲਚਰ ਵਗੈਰਾ ਉੱਥੇ ਨਹੀਂ ਮੇਲ ਖਾਂਦਾ, ਅਸੀਂ ਕਿਉਂ ਜਾਈਏ ਉਹਨਾਂ ਦੇ ਨਾਲ, ਹਨਾ। ਬੜਾ ਇਹਨਾਂ ਨੇ ਡਿਮਾਂਡ ਕੀਤੀ, ਨਹੀਂ ਮੰਨੇ। ਤੇ ਉਦੋਂ ਫਿਰ ਉਹਨਾਂ ਸਮਿਆਂ ਦੇ ਵਿੱਚ ਪਟੇਲ ਜਿਹੜੇ ਹੁੰਦਾ ਸੀ, ਸਰਦਾਰ ਵੱਲਭ ਪਟੇਲ ਜਿਹਨੂੰ ਕਹਿ ਦਿੰਦੇ ਆ, ਮਤਲਬ ਉਹਨੇ ਵੀ ਆਰਡਰ ਕਰ ਦਿੱਤੇ ਵੀ ਤੁਸੀਂ ਜਿਹੜੇ ਜਿਹੜੇ ਲੋਕ ਨਹੀਂ ਮੰਨਦੇ, ਉੱਥੇ ਪੁਲਿਸ ਦੀਆਂ ਮਤਲਬ ਡੀਆਈਜੀ ਨੂੰ ਆਰਡਰ ਕਰਤੇ ਵੀ ਤੁਸੀਂ ਧੱਕੇ ਨਾਲ ਉਹਨਾਂ ਨੂੰ ਮਨਵਾ ਲਓ। ਤੇ ਆਹ ਦੇਖੋ ਹੁਣ ਆਹ ਵੀ ਕਹਿ ਰਿਹਾ ਪੀ ਕੇ ਦਿਓ ਵੀ, "So I rushed to see Mister Menon, think that if the military police would march, there might be bloodshed in the state for uh, which I would be held moral moral responsibility in the Darbar of God." ਮਤਲਬ ਮੈਂ ਜਦੋਂ ਪਤਾ ਲੱਗਿਆ ਕਿ ਪਟੇਲ ਹੁਣੀ ਜਿਹੜੇ ਆ ਉੱਥੇ ਮਿਲਟ ਜਿਹੜਾ ਪੁਲਿਸ ਨੂੰ ਭੇਜਣ ਲੱਗੇ, ਡੀਆਈਜੀ ਨੂੰ ਆਰਡਰ ਕਰ ਦਿੱਤੇ ਆ, ਤਾਂ ਉਹ ਕਹਿੰਦਾ ਵੀ ਜੇ ਉੱਥੇ ਮਿਲਟਰੀ, ਸੌਰੀ ਮਾਫ ਕਰਨਾ, ਪੁਲਿਸ ਜਾਂਦੀ, ਪੁਲਿਸ ਕਾਰਵਾਈ ਹੁੰਦੀ ਆ, ਤਾਂ ਉੱਥੇ ਖੂਨ ਖਰਾਬਾ ਹੋਏਗਾ, ਤਾਂ ਫਿਰ ਮੈਨੂੰ ਇੱਕ ਮੋਰਲ ਜ਼ਿੰਮੇਵਾਰੀ, ਨੈਤਿਕ ਜ਼ਿੰਮੇਵਾਰੀ ਰੱਬ ਦੇ ਦਰਬਾਰ ਦੇ ਵਿੱਚ, ਰੱਬ ਦੇ ਘਰ ਦੇ ਵਿੱਚ ਲੈਣੀ ਪਏਗੀ। ਪਰ ਇਹਨਾਂ ਲੋਕਾਂ ਨੇ ਕਿਸੇ ਦੀ ਨਹੀਂ ਮੰਨੀ। ਹੁਣ ਅੱਗੇ ਤੁਸੀਂ ਹੋਰ ਦੇਖ ਲਓ। ਹੁਣ ਇੱਥੇ ਆ ਸਾਰੀ ਗੱਲਬਾਤ ਚੱਲ ਰਹੀ ਹੈ ਕਿ ਸਾਡੀ ਸਟੇਟ ਦੇ ਲੋਕ ਜਿਹੜੇ ਆ ਉਹਨਾਂ ਨੇ ਨਹੀਂ ਮੰਨਣਾ, ਵੀ ਤੁਸੀਂ ਨਾ ਇਸ ਗੱਲ ਨੂੰ ਕਰੋ, ਹਨਾ। ਫਿਰ ਉੱਥੇ ਜਿਹੜਾ ਮੈਨਨ ਸੀ, ਮਿਸਟਰ ਮੈਨਨ, ਇਹ ਧਮਕੀ ਦੇ ਰਿਹਾ ਉਹਨੂੰ ਇੱਕ ਕਿਸਮ ਦੀ, ਮਤਲਬ ਫੋਰਸ ਕਰ ਰਿਹਾ ਵੀ ਜੇ ਤੂੰ ਬਹੁਤਾ ਹੀ ਤੈਨੂੰ ਲੱਗਦਾ ਵੀ ਤੂੰ ਫਸਿਆ ਹੋਇਆ, ਤਾਂ ਮੈਂ ਤੈਨੂੰ ਇੱਕ ਆਪਣੇ ਵੱਲੋਂ ਲੈਟਰ ਦੇ ਦਿੰਦਾ ਆ, ਤੇ ਤੂੰ ਆਪਣੇ ਲੋਕਾਂ ਨੂੰ ਜਾ ਕੇ ਦਿਖਾ ਦੇ ਵੀ ਤੂੰ ਕਿੰਨਾ ਹਾਲਾਤਾਂ ਦੇ ਵਿੱਚ ਸਾਈਨ ਕਰਨੇ ਪਏ ਤੈਨੂੰ, ਮਜਬੂਰੀ ਮਜਬੂਰ ਹੋਣਾ ਪਿਆ। ਤਾਂ ਉੱਥੇ ਅੱਗੇ ਉਹ ਲਿਖਦਾ ਆ ਵੀਪੀ ਮੈਨਨ ਜਿਹੜਾ ਸੀ, ਹੁਣ ਇਹਦੇ ਵਿੱਚ ਆ ਸਾਰਾ ਲੈਟਰ 'ਚ ਉਹ ਲਿਖ ਰਿਹਾ ਆ, ਮਤਲਬ ਉਹਨੂੰ ਦੱਸ ਰਿਹਾ ਵੀ ਆ ਤੂੰ ਲੈਟਰ ਮੇਰਾ ਲੈ ਜਾ ਤੇ ਲੋਕਾਂ ਨੂੰ ਜਾ ਕੇ ਦਿਖਾ ਦੇ ਵੀ ਤੂੰ ਕਿੰਨਾ ਹਾਲਾਤਾਂ ਦੇ ਵਿੱਚ ਸਾਈਨ ਕੀਤੇ ਆ। ਉਹਦੇ 'ਚ ਸਾਰਾ ਕੁਝ ਲਿਖ ਰਿਹਾ ਵੀ ਜਿਹੜੀ ਸਰਕਾਰ ਆ ਉਹ ਬੜੀ ਮਤਲਬ ਉਹਦੇ ਵਿੱਚ ਹੈਗੀ ਆ ਹੁਣ ਉਤੇਜਿਤ ਆ, ਐਂਕਸ਼ੀਅਸ ਆ, ਵੀ ਉਹ ਪੂਰੀ ਤਿਆਰੀ ਦੇ ਵਿੱਚ ਆ ਵੀ ਉਹਨਾਂ ਨੇ ਤੁਹਾਨੂੰ ਉੜੀਸਾ ਦੇ ਵਿੱਚ ਮਿਲਾ ਕੇ ਛੱਡਣਾ ਆ, ਤੇ ਅਸੀਂ ਨਹੀਂ ਚਾਹੁੰਦੇ ਵੀ ਤੁਹਾਡੇ ਜਿਹੜੇ ਲੋਕ ਨੇ ਉੜੀਸਾ ਦੇ ਆਦੀਵਾਸੀ ਉਹ ਸਰਕਾਰ ਵਾਸਤੇ ਕੋਈ ਸਮੱਸਿਆ ਖੜੀ ਕਰਨ। ਹੁਣ ਇੱਥੇ ਇਹੀ ਗੱਲ ਜਿਹੜੀ ਆ ਨਹਿਰੂ ਨੇ ਵੀ, ਸੌਰੀ ਪਟੇਲ ਨੇ ਵੀ ਕਹੀ ਹੋਈ ਆ ਵੀ ਉੱਥੇ ਜਿਹੜੇ ਨੌਜਵਾਨ ਨੇ, ਆਦੀਵਾਸੀ ਨੇ ਨਾ, ਇਹ ਲੋਕ ਜਿਹੜੇ ਪ੍ਰਜਾ ਮੰਡਲ ਵਾਲੇ, ਇਹ ਮਤਲਬ ਸਰਕਾਰ ਵਾਸਤੇ ਦਿੱਕਤ ਖੜੀ ਕਰ ਰਹੇ। ਹੁਣ ਇੱਥੇ ਇਹੀ ਗੱਲ ਆ ਗਈ, ਇਹੀ ਇਹਨਾਂ ਨੇ ਸਿੱਖਾਂ ਵਾਸਤੇ ਵੀ ਗੱਲ ਜਦੋਂ ਕੀ ਕਹਿੰਦੇ ਸੀ ਆਪਣਾ ਜਰਾਇਮ ਪੇਸ਼ਾ ਜਦੋਂ ਇਹਨਾਂ ਨੂੰ ਕਿਹਾ ਸੀ, ਕਿਉਂਕਿ ਇਹਨਾਂ ਦੀ ਇੱਕ ਆਦਤ ਆ ਵੀ ਜਦੋਂ ਇਹਨਾਂ ਨੂੰ ਲੱਗਦਾ ਵੀ ਕੋਈ ਇਹਨਾਂ ਦੇ ਖਿਲਾਫ ਕੁਝ ਹੋ ਸਕਦਾ, ਵੱਡਾ ਐਕਸ਼ਨ, ਲੋਕ ਲੜਨ ਨੂੰ ਤਿਆਰ ਹੋ ਸਕਦਾ, ਤਾਂ ਫਿਰ ਇਹ ਧੱਕੇਸ਼ਾਹੀ ਕਰਨ ਨੂੰ ਆਪਣੇ ਵੱਲੋਂ ਪਹਿਲਾਂ ਹੀ ਆ ਜਾਂਦੇ ਆ। ਤਾਂ ਫਿਰ ਅੱਗੇ ਆ ਜਿਹੜਾ ਦਿਓ ਸੀ, ਪੀ ਕੇ ਦਿਓ, ਫਿਰ ਆਪਣੇ ਵੱਲੋਂ ਲਿਖਦਾ ਆ, ਫਿਰ ਉਹ ਕਹਿੰਦਾ ਕਿ ਮੈਂ ਹੁਣ ਕਨਫੈਸ ਕਰੂੰਗਾ ਆਪਣੇ ਲੋਕਾਂ ਦੇ ਨਾਲ। ਉਹਨੇ ਫਿਰ ਭਾਸ਼ਣ ਦਿੱਤਾ। ਭਾਸ਼ਣ ਬੜਾ ਅ, ਅ, ਮਤਲਬ ਸੁਣਨ ਵਾਲਾ ਆ, ਮਤਲਬ ਇਹਦੇ ਵਿੱਚੋਂ ਬੰਦੇ ਦੀ, ਪੀਕੇ ਦਿਓ ਦੀ ਤਕਲੀਫ ਝਲਕਦੀ ਆ। ਉਹਦੇ ਵਿੱਚ ਉਹ ਕਹਿੰਦਾ ਕਿ ਮੈਂ ਆਪ- ਹੁਣ ਕਬੂਲ ਕਰਦਾ ਕਿ ਮੇਰੀ ਮਾੜੀ ਕਿਸਮਤ ਨੂੰ ਮੈਨੂੰ ਆਪਣੀ ਸਟੇਟ ਤੋਂ ਰਿਜ਼ਾਈਨ ਕਰਨਾ ਪੈ ਰਿਹਾ, ਕਿ ਸਾਡੀ ਸਟੇਟ ਜਿਹੜੀ ਸੀ, ਮਤਲਬ ਸੈਂਕੜੇ ਸਾਲ ਪੁਰਾਣੀ, ਸਾਡੀ ਜਿਹੜੀ ਵੱਖਰੀ ਪਛਾਣ ਸੀ, ਸਾਡਾ ਕਲਚਰ ਸੀ, ਸਾਡਾ ਆਪਣਾ ਟ੍ਰੈਡੀਸ਼ਨ ਸੀ, ਸਾਰਾ ਕੁਝ, ਮਤਲਬ ਸੈਂਕੜੇ ਸਾਲ ਪੁਰਾਣੀ ਸਾਡੀ ਸੱਭਿਅਤਾ ਸੀ, ਤੇ ਹੁਣ ਸਾਨੂੰ ਗੁਆਂਢੀ ਸੂਬੇ ਦੇ ਨਾਲ ਜਿ- ਉੱਥੇ ਸਾਨੂੰ ਮਰਜ ਕੀਤਾ ਜਾਏਗਾ। ਅੱਗੇ ਉਹ ਗੱਲ ਕਹਿੰਦਾ ਕਿ ਈਵਨ ਕਿ ਪਠਾਣਾ, ਮੁਗਲਾਂ ਤੇ ਮਰਾਠਿਆਂ ਦੇ ਤੇ ਅੰਗਰੇਜ਼ੀ ਰਾਜ ਦੇ ਵਿੱਚ ਵੀ ਜਿਹੜੀ ਸਾਡੀ ਪੁਰਾਣੀ ਸੱਭਿਅਤਾ ਸੀ, ਐਂਸ਼ੀਅੰਟ ਸਟੇਟ, ਮਤਲਬ ਇਹ ਆਪਣਾ ਇੱਕ ਇਹਨੇ ਆਪਣਾ ਵੱਖਰਾਪਨ ਸੀ ਜਿਹੜਾ ਉਹ ਉਹ ਬਣਾ ਕੇ ਰੱਖਿਆ ਸੀ ਹੁਣ ਤੱਕ, ਜਦੋਂ ਤੱਕ ਇਹਨੇ ਰਿਜ਼ਾਈਨ ਨਹੀਂ ਕੀਤਾ। ਪਰ ਉਹ ਅੱਗੇ ਕੀ ਕਹਿ ਰਿਹਾ ਫਿਰ ਹੁਣ, ਆਹ ਸ਼ਬਦ ਜਿਹੜੇ ਬੜੇ ਪੜਨ ਵਾਲੇ, ਕਿ ਕਹਿੰਦਾ ਵੀ ਆਪਣੀ ਜਿਹੜੀ ਪੁਰਾਣੀ ਸੱਭਿਅਤਾ ਸੀ, ਜੋ ਵੀ ਸੀ ਨਾ, ਕਹਿੰਦਾ ਵੀ ਹੁਣ ਇਹ ਚੈਪਟਰ ਆ ਸਾਡੀ ਸੱਭਿਅਤਾ ਦਾ, ਇਹ ਹੁਣ ਖਤਮ ਹੋਣ ਵਾਲਾ, ਕਲੋਜ਼ ਹੋਣ ਵਾਲਾ ਹੈ। ਨੌਂ ਸੌ ਸਾਲ ਦਾ ਜਿਹੜਾ ਉਹ ਅਗਲੇ ਅ, ਜਿਹੜੀ ਸਾਡੀ ਸੱਭਿਅਤਾ ਚੱਲੀ ਆ ਰਹੀ ਸੀ, ਅਗਲੇ ਹਫਤੇ ਤੋਂ ਖਤਮ ਹੋਣ ਜਾ ਰਹੀ ਹੈ। ਠੀਕ ਹੈ ਜੀ। ਸੋ ਇਹ ਇਹਦੇ ਵਿੱਚ ਹੁਣ ਅੱਗੇ ਗੱਲਾਂ ਤੁਸੀਂ ਹੋਰ ਦੇਖ ਲਓ। ਹੁਣ ਆ ਇੱਥੇ ਵੀ ਇਹੀ ਲਿਖਦਾ ਆ ਪੀ ਪੀ ਕੇ ਦਿਓ ਕਿ ਸਾਡੇ ਜਿਹੜੇ ਲੋਕ ਸੀ, ਇਹ ਗਰੀਬ ਸੀ, ਬੈਕਵਰਡ ਸੀ, ਇਹ ਉਸ ਤਰੀਕੇ ਨਾਲ ਲੜਾਈ ਨਹੀਂ ਲੜ ਸਕੇ। ਇਹ ਆਪਣੇ ਜਿਹੜੇ ਕੁਦਰਤੀ ਸਾਧਨ ਸੀ, ਜੰਗਲ ਸੀ, ਹਨਾ, ਜ਼ਮੀਨ ਦੇ ਵਿੱਚ, ਮਾਈਨਿੰਗ ਦੇ ਵਿੱਚ ਬਹੁਤ ਕੁਝ ਸੀ, ਜਿਵੇਂ ਕੋਲੇ ਦੀਆਂ ਮੈਂ ਤੁਹਾਨੂੰ ਫੋਟੋਆਂ ਦਿਖਾਈਆਂ, ਕੋਲੇ ਤੋਂ ਬਿਨਾਂ ਵੀ ਉੱਥੇ ਬ- ਕਾਫੀ ਕੁਝ ਨਿਕਲਦਾ ਹੈ ਧਰਤੀ ਦੇ ਵਿੱਚੋਂ। ਉਹ ਸਾਰਾ ਕੁਝ ਇਹਨਾਂ ਨੇ ਸਾਡੇ ਤੋਂ ਖੋਹ ਲਿਆ, ਅਸੀਂ ਬਚਾ ਨਹੀਂ ਸਕੇ। ਜਿਵੇਂ ਪੰਜਾਬ ਦਾ ਪਾਣੀ ਇਹਨਾਂ ਨੇ ਖੋਹਿਆ ਧੱਕੇ ਨਾਲ, ਤੇ ਐਵੇਂ ਸਾਰਾ ਕੁਝ ਇਹਨਾਂ ਲੋਕਾਂ ਦੇ ਨਾਲ, ਆਦੀਵਾਸੀਆਂ ਨਾਲ ਹੋਇਆ। ਮਤਲਬ ਧੱਕੇਸ਼ਾਹੀ ਦੇ ਵਿੱਚ ਬ੍ਰਾਹਮਣਵਾਦ ਕਿੰਨਾ ਅੱਗੇ ਵੀ। ਕਹਿੰਦਾ ਵੀ ਜਦੋਂ ਸਾਨੂੰ ਉੜੀਸਾ ਦੇ ਵਿੱਚ ਮਰਜ ਕੀਤਾ ਗਿਆ ਤਾਂ ਉਦੋਂ ਇਹਨਾਂ ਨੇ ਅਸ਼ੋਰੈਂਸ ਦਿੱਤੀ ਸੀ ਕਿ ਜਿਹੜੇ ਐਕਸ ਸਟੇਟ ਦੇ ਸਰਵਿਸਮੈਨ ਹੋਣ, EMPLOYEES ਹੋਣਗੇ, ਉਹ ਕੰਮ ਕਰ ਸਕਦੇ ਆ। ਲੇਕਿਨ ਇਸ ਦੇ ਬਾਵਜੂਦ ਵੀ ਮਤਲਬ ਸਰਕਾਰ ਨੇ, ਉੜੀਸਾ ਸਰਕਾਰ ਦੇ, ਜਿਹੜਾ ਅਸੀਂ ਆਦੀਵਾਸੀਆਂ ਦਾ ਏਰੀਆ ਉੜੀਸਾ 'ਚ ਮਿਲ ਗਿਆ, ਤਾਂ ਉੜੀਸਾ ਸਰਕਾਰ ਨੇ ਕੀ ਕੀਤਾ ਵੀ ਇਮੀਡੀਏਟਲੀ ਇਫੈਕਟ ਨਾਲ ਬਹੁਤ ਸਾਰੇ ਲੋਕਾਂ ਨੂੰ ਨੌਕਰੀਆਂ ਤੋਂ ਕੱਢ ਦਿੱਤਾ ਗਿਆ ਬਿਨਾਂ ਕਿਸੇ ਕਾਰਨ ਤੋਂ। ਫਿਰ ਅੱਗੇ ਕੀ ਲਿਖਦਾ ਉਹ ਵੀ ਗਵਰਨਮੈਂਟ ਜਿਹੜੀ ਸੀ, ਉਹਨੂੰ ਕੋਈ ਹੱਕ ਨਹੀਂ ਸੀ ਵੀ ਇਮੀਡੀਏਟਲੀ ਤੁਸੀਂ ਇੱਕ ਜਨਵਰੀ ਉੱਨੀ ਸੌ ਅਠਤਾਲੀ ਤੋਂ ਹੀ ਆ ਕੇ ਆਡਿਟ ਵਗੈਰਾ ਕਰਨ ਲੱਗ ਜਾਓ। ਪਰ ਕਹਿੰਦਾ ਕਿ ਫਿਰ ਵੀ ਹਾਊਐਵਰ, ਮਤਲਬ ਝੂਠੇ ਅਹ, ਜਿਹੜੇ ਕੋਈ ਦਸਤਾਵੇਜ਼ ਲਿਆਂਦੇ, ਵਨ ਸਾਈਡਡ ਜਿਹੜੀ ਰਿਪੋਰਟ ਲਿਆਂਦੀ, ਤੇ ਪੈਂਤੀ ਲੱਖ ਰੁਪਈਆ ਜਿਹੜਾ ਸੀ ਮੇਰੇ ਤੇ ਇਹਨਾਂ ਨੇ ਪਾਤਾ ਵੀ ਤੂੰ ਸਾਨੂੰ ਸਰਕਾਰ ਨੂੰ ਵਾਪਸ ਕਰਨਾ ਹੈ। ਵੇਖੋ ਧੱਕਾ। ਹੁਣ ਪੈਂਤੀ ਲੱਖ ਉਦੋਂ ਪਾਇਆ ਤੇ ਅੱਜ ਦਾ ਮੇਰਾ ਖਿਆਲ ਪੰਤਾਲੀ ਤੋਂ ਪੰਤਾਲੀ ਪੰਜਾਹ ਕਰੋੜ ਰੁਪਇਆ ਬਣ ਜਾਂਦਾ ਆ। ਸੋ ਇਹ ਜੇ ਇੱਕਦਮ ਝੂਠਾ ਹੀ ਸੀ, ਇਹਦੇ ਤੇ ਤਾਂ ਉਹ ਸਟੈਂਡ ਨਹੀਂ ਕਰ ਪਾਇਆ ਨਾ, ਫਿਰ ਉਹ ਸਰਕਾਰ ਨੂੰ ਵਿਡਰਾਅ ਕਰਨਾ ਪਿਆ ਸੀ। ਫਿਰ ਅੱਗੇ ਉਹ ਕੀ ਕਹਿੰਦਾ ਆ, ਦੇਖੋ ਜਿਵੇਂ ਆਪਰੇਸ਼ਨ ਬਲੂ ਸਟਾਰ ਹੋਇਆ, ਉੱਥੇ ਅ, ਸਿੱਖ ਰੈਫਰੈਂਸ ਲਾਇਬ੍ਰੇਰੀ ਜਿਹੜੀ ਸੀ ਸਾੜਤੀ, ਲਿਟਰੇਚਰ ਚੁੱਕ ਕੇ ਲੈ ਗਏ, ਜਿੰਨਾ ਕੁਝ ਵੀ ਉਹਨਾਂ ਨੂੰ ਲੱਭਿਆ, ਜੋ ਵੀ ਉਹਨਾਂ ਨੇ ਕੀਤਾ ਨਾ, ਖੁਰਦ-ਬੁਰਦ ਕਰਤਾ। ਉਹਦਾ ਇੱਕ ਵਜ੍ਹਾ ਹੁੰਦੀ ਵੀ ਤੁਹਾਨੂੰ ਤੁਹਾਡੀ ਸੱਭਿਅਤਾ ਖਤਮ ਕਰਨੀ ਹੁੰਦੀ ਹੈ। ਇੱਥੇ ਸੇਮ ਆਦੀਵਾਸੀਆਂ ਨਾਲ ਕੀ ਕਰ ਰਹੇ ਆ?
ਉਹ ਕਹਿੰਦਾ ਕਿ ਮੈਨੂੰ ਸਮਝ ਨਹੀਂ ਲੱਗ ਰਹੀ ਕਿ ਬਹੁਤ ਸਾਰੇ ਜਿਹੜੇ ਸਾਡੇ ਟਰਸਟ ਅਸੀਂ ਕ੍ਰੀਏਟ ਕੀਤੇ ਸੀ ਆਦੀਵਾਸੀਆਂ ਦੇ ਭਲਾਈ ਵਾਸਤੇ ਤੇ ਬਹੁਤ ਸਾਰੀਆਂ ਸੰਸਥਾਵਾਂ ਅਸੀਂ ਬਣਾਈਆਂ ਸੀ ਆਪਣੇ ਕਲਚਰ ਨੂੰ ਵਧਾਉਣ ਫੁਲਾਉਣ ਵਾਸਤੇ, ਉਹ ਸਰਕਾਰ ਨੇ ਮਤਲਬ ਖਤਮ ਕਰ ਦਿੱਤੀਆਂ। ਸਾਨੂੰ ਕਹਿੰਦਾ ਸਮਝ ਨਹੀਂ ਲੱਗੀ ਵੀ ਸਰਕਾਰ ਇੰਨਾ ਐਗਰੈਸਿਵ ਐਕਸ਼ਨ ਕਿਉਂ ਲੈ ਰਹੀ, ਕਿਉਂ ਸਾਡੀ ਸਭਿਅਤਾ ਦੇ ਮਗਰ ਪਈ ਹੋਈ ਹੈ। ਹੁਣ ਅੱਗੇ ਹੋਰ ਵੀ ਉਹ ਲਿਖਦਾ ਆ, ਉੜੀਸਾ ਦਾ ਜਿਹੜਾ ਮੁੱਖ ਮੰਤਰੀ ਸੀ ਉਹਦਾ ਨਾਂ ਸੀ ਐਚ ਕੇ ਮਹਿਤਾਬ। ਜਦੋਂ ਗਾਂਧੀ ਦੀ ਕਤਲ ਹੁੰਦਾ, ਗਾਂਧੀ ਦੀ ਹੱਤਿਆ, ਮਰਡਰ ਹੋ ਜਾਂਦਾ ਆ, ਤਾਂ ਉਦੋਂ ਉਸ ਸੰਬੰਧ ਵਿੱਚ ਲਿਖਦਾ ਆ, ਪ੍ਰਜਾਤੰਤਰਾ ਪੇਪਰ ਆ ਜੀ, ਉਹਦੇ ਵਿੱਚ ਲਿਖਦਾ ਆ ਇਕੱਤੀ ਜਨਵਰੀ ਉੱਨੀ ਸੌ ਅਠਤਾਲੀ ਨੂੰ ਗਾਂਧੀ ਦੇ ਕਤਲ ਦੇ ਸੰਬੰਧ, ਕਾਲਾ ਹਾਂਡੀ ਉਹ ਮਹਾਤਮਾ ਗਾਂਧੀ ਹੱਤਿਆ। ਮਤਲਬ ਕਾਲਾ ਹਾਂਡੀ ਦੇ ਲੋਕਾਂ ਨੂੰ ਮਹਾਤਮਾ ਗਾਂਧੀ ਦੇ ਕਤਲ ਵਾਸਤੇ ਜ਼ਿੰਮੇਵਾਰ ਬਣਾ ਰਿਹਾ ਆਦੀਵਾਸੀਆਂ ਨੂੰ। ਫਿਰ ਉਹ ਕੀ ਲਿਖਦਾ ਵੀ "He indirectly implicated me as if I had a hand in Mahatma Gandhi's assassination." ਮਤਲਬ ਵੀ ਉਹ ਇਨਡਾਇਰੈਕਟਲੀ ਪੀ ਕੇ ਦਿਓ ਨੂੰ ਇੰਪਲੀਕੇਟ ਕਰ ਰਿਹਾ, ਉਹਦੇ ਵਿੱਚ ਦਾਖਲ ਜਿਵੇਂ ਦੋਸ਼ ਲਾ ਰਿਹਾ ਵੀ ਇਹ ਜਿਵੇਂ ਮਹਾਤਮਾ ਗਾਂਧੀ ਜਿਹਨੂੰ ਇਹ ਲਿਖ ਰਿਹਾ ਵੀ ਉਹਦੀ ਹੱਤਿਆ ਕਤਲ ਜਿਹੜਾ ਆ ਪੀ ਕੇ ਦਿਓ ਨੇ ਕਰਵਾਇਆ। ਮਤਲਬ ਇਦਾਂ ਵੀ ਧੱਕਾ, ਕਿਉਂਕਿ ਇਹ ਇਹ ਲੋ ਇਹ ਜਿਹੜਾ ਲੀਡਰ ਸੀ ਆਪਣੇ ਆਦੀਵਾਸੀਆਂ ਲਈ ਲੜਦਾ ਸੀ। ਹੁਣ ਇੱਥੇ ਇੱਕ ਹੋਰ ਵੀ ਚੀਜ਼ ਨੋਟ ਕਰਨ ਵਾਲੀ ਆ, ਜਿਹੜਾ ਆ ਰਾਜਾ ਆਫ ਬੌਧ, ਇਹਨੂੰ ਸੰਤਰੀ ਨੇ ਗੋਲੀ ਮਾਰ ਦਿੱਤੀ ਸੀ। ਰਾਜਾ ਜਿਹੜਾ ਬੌਧ ਦਾ ਰਾਜਾ ਸੀ, ਇਹਨੇ ਇਹਨਾਂ ਦੇ ਪੱਖ 'ਚ ਆਵਾਜ਼ ਬੁਲੰਦ ਕੀਤੀ ਸੀ। ਮਤਲਬ ਇਹ ਜਿਹੜਾ ਸੀ ਪੀਕੇ ਦਿਓ ਦੀ ਹੈਲਪ ਕਰ ਰਿਹਾ ਸੀ। ਉਹ ਜਿਹੜਾ ਵੀਪੀ ਮੈਨਨ ਦੇ ਕੋਲ ਉਹਨੇ ਕਿਹਾ ਵੀ ਸੀ ਵੀ ਨਹੀਂ, ਇਹ ਚੀਜ਼ ਇਦਾਂ ਨਹੀਂ ਕਰਨੀ ਚਾਹੀਦੀ, ਤੇ ਉਹਨੂੰ ਸੰਤਰੀ ਨੇ ਗੋਲੀ ਮਾਰ ਦਿੱਤੀ ਸੀ। ਪਰ ਉਹ ਮਤਲਬ ਇਹ ਕਹਿ ਲਓ ਵੀ ਇੱਥੇ ਲਿਖਿਆ ਵੀ ਜਾਦੂਈ ਤਰੀਕੇ ਨਾਲ ਬਚ ਗਿਆ, ਪਰ ਉਹਦਾ ਇੱਕ ਹੱਥ ਜਿਹੜਾ ਸੀ ਉਹ ਖਤਮ ਹੋ ਗਿਆ, ਉਹ ਹੱਥ ਉੱਤੇ ਗੋਲੀ ਲੱਗ ਗਈ ਹੈ ਨਾ। ਫਿਰ ਅੱਗੇ ਕੀ ਲਿਖਦਾ ਆ? ਅਠਾਰਾਂ, ਹੁਣ ਡੇਟ ਯਾਦ ਰੱਖਿਓ ਵੀ ਇੱਕ ਜਨਵਰੀ ਉੱਨੀ ਸੌ ਅਠਤਾਲੀ ਨੂੰ ਦੋ ਹਜ਼ਾਰ ਬੰਦੇ ਮਾਰੇ ਜਾਂਦੇ ਆ। ਸਰਕਾਰ ਧਮਕੀਆਂ ਦਿੰਦੀ ਆ, ਚਿੱਠੀਆਂ ਲਿਖਦੀ ਵੀ ਤੁਸੀਂ ਬੰਦੇ ਬਣ ਕੇ ਸਾਡੇ ਨਾਲ ਸਾਈਨ ਕਰ ਦਿਓ, ਨਹੀਂ ਤੁਹਾਨੂੰ ਗੋਲੀਆਂ ਨਾਲ ਅਸੀਂ ਬੰਦੇ ਬਣਾ ਲਾਂਗੇ। ਚਲੋ ਸਾਈਨ ਵੀ ਹੋ ਗਏ, ਇਸ ਦੇ ਬਾਵਜੂਦ ਵੀ ਇਹਨਾਂ ਨੇ ਬੰਦੇ ਮਾਰੇ ਉਹਨਾਂ ਦੇ। ਤਾਂ ਹੁਣ ਇੱਕ ਜਨਵਰੀ ਨੂੰ ਤਾਂ ਕਤਲ ਕਤਲ ਵੀ ਕਰ ਦਿੰਦੇ ਆ। ਅਠਾਰਾਂ ਮਈ ਉੱਨੀ ਸੌ ਅਠਤਾਲੀ ਨੂੰ ਕੀ ਕਰਦੇ ਵੀ ਉੜੀਸਾ ਦੀਆਂ ਦੋ ਸਟੇਟਾਂ ਜਿਹੜੀਆਂ ਸੀ, ਸਰਾਏ ਕੇਲਾ ਤੇ ਖਰਸਾਵਾਂ, ਜਿੱਥੇ ਬੰਦੇ ਮਾਰੇ ਗਏ, ਦੋ ਹਜ਼ਾਰ ਬੰਦਾ ਮਾਰਿਆ ਗਿਆ, ਇਹ ਉੜੀਸਾ ਤੋਂ ਅੱਡ ਕਰ ਦਿੱਤੇ ਗਏ, ਇਹਨਾਂ ਨੂੰ ਬਿਹਾਰ ਦੇ ਨਾਲ ਜੋੜ ਦਿੱਤਾ ਗਿਆ। ਤੇ ਦਲੀਲ ਕੀ ਦਿੱਤੀ ਗਈ ਆ? ਇਹ ਅਸ ਕਹਿੰਦੇ ਵੀ ਸਰਕਾਰ ਇਹ ਕਹਿੰਦੀ ਵੀ ਅਸੀਂ ਇਸ ਕਰਕੇ ਕਰ ਰਹੇ ਹਾਂ ਵੀ ਇਹਨਾਂ ਦਾ ਜਿਹੜਾ ਬਾਰਡਰ ਆ ਮਤਲਬ ਸਿੱਧਾ ਉੜੀਸਾ ਨਾਲ ਨਹੀਂ ਲੱਗਦਾ। ਜਿਵੇਂ ਹੁਣ ਮੰਨ ਲਓ ਪੰਜਾਬ ਆ ਤੇ ਪੰਜਾਬ ਨੂੰ ਕੋਈ ਲਿੰਕ ਕਰ ਦੇਣ ਦਿੱਲੀ ਨਾਲ ਜਾਂ ਮਤਲਬ ਉਧਰ ਕੋਈ ਤਾਮਿਲਨਾਡੂ ਨਾਲ ਕਰ ਦੇਣ, ਤੇ ਉਹ ਸਾਡਾ ਕੋਈ ਸਾਂਝ ਤਾਂ ਹੈ ਨਹੀਂ, ਉਹ ਤਾਂ ਦੂਸਰੇ ਪਾਸੇ ਦੇ ਆ ਗਏ ਨਾ। ਜਿਵੇਂ ਹੁਣ ਹਰਿਆਣਾ ਹਿਮਾਚਲ ਤਾਂ ਸਾਡੇ ਬਾਰਡਰ ਲੱਗਦੇ ਆ, ਜੰਮੂ ਕਸ਼ਮੀਰ ਨਾਲ ਲੱਗਦੇ ਆ ਨਾ, ਇਧਰੋਂ ਰਾਜਸਥਾਨ ਨਾਲ ਲੱਗਦਾ, ਇਹ ਚੀਜ਼ਾਂ ਤਾਂ ਮੰਨੀਆਂ ਜਾਂਦੀਆਂ ਨੇ। ਪਰ ਇੱਥੇ ਜਿਹੜਾ ਖਰਸਾਵਾਂ ਸੀ ਜਾਂ ਸਰਾਏ ਕੇਲਾ ਸੀ, ਇਹਨਾਂ ਦਾ ਤਾਂ ਕੋਈ ਲੈਣ ਦੇਣ ਵੀ ਨਹੀਂ ਸੀ ਹੈਗਾ, ਇਹ ਤਾਂ ਲੱਗਦੇ ਸੀ ਬਿਹਾਰ ਨਾਲ, ਲੇਕਿਨ ਧੱਕੇ ਨਾਲ ਇਹਨਾਂ ਨੇ ਇੱਥੇ ਵਾੜ ਕੇ ਤੇ ਸਿਰਫ ਇੱਕ ਦਿਖਾਉਣਾ ਸੀ ਆਦੀਵਾਸੀਆਂ ਨੂੰ ਕਿ ਤੁਹਾਡੀ ਔਕਾਤ ਇਹ ਆ, ਤੁਹਾਨੂੰ ਅਸੀਂ ਸਦਾ ਵਾਸਤੇ ਹੁਣ ਕੁੱਟਿਆ ਕਰਾਂਗੇ, ਤੁਹਾਡੇ ਜੰਗਲ ਵੀ ਸਾਡੇ, ਤੁਹਾਡਾ ਜਿਹੜਾ ਧਰਤੀ ਦੇ ਅੰਦਰ ਜੋ ਵੀ ਕੀਮਤੀ ਪਦਾਰਥ ਪਏ ਆ, ਮਾਈਨ ਹੈਗੀ ਉਹਦੇ ਵਿੱਚ, ਕੋਇਲਾ ਆ ਜਾਂ ਜੋ ਵੀ ਉੱਥੋਂ ਨਿਕਲਦਾ ਆ, ਉਹ ਸਾਰਾ ਕੁਝ ਹੁਣ ਸਾਡਾ ਹੈ, ਇਸ ਕਰਕੇ ਤੁਸੀਂ ਬੋਲ ਨਹੀਂ ਸਕਦੇ। ਸੋ ਆਹ ਚੀਜ਼ਾਂ ਇੱਥੇ ਇਹਨਾਂ ਨੇ ਕੀਤੀਆਂ। ਹੁਣ ਇਹ ਦੋ ਹਜ਼ਾਰ ਬੰਦਾ ਤਾਂ ਖਰਸਾਵਾਂ 'ਚ ਮਾਰਿਆ ਗਿਆ, ਇੱਕ ਮੈਨੂੰ ਹੋਰ ਨਾਂ ਭੁੱਲ ਗਿਆ, ਮੈਨੂੰ ਫਿਰ ਦੇਖਣਾ ਪੈਣਾ ਕਿਤਾਬ ਦੇ ਵਿੱਚੋਂ ਹੀ, ਮਤਲਬ ਉੱਥੇ ਤਿੰਨ ਸੌ ਬੰਦਾ ਮਾਰ ਦਿੱਤਾ ਗਿਆ ਸੀ। ਹੁਣ ਤੁਸੀਂ ਦੇਖ ਲਓ ਵੀ ਤੇਈ ਸੌ ਬੰਦਾ ਮਾਰਿਆ ਹੋਊਗਾ। ਤੇ ਮੈਂ ਤੁਹਾਨੂੰ ਲਾਸ਼ਾਂ ਦੀ ਫੋਟੋ ਤਾਂ ਦਿਖਾਈ ਸੀ, ਮਤਲਬ ਲਾਸ਼ਾਂ ਇਮੇਜਿਨ ਕਰਕੇ ਦੇਖ ਸਕਦੇ ਹਾਂ ਆਪਾਂ। ਮੈਂ ਦੋ ਹਜ਼ਾਰ ਬੰਦੇ ਦਾ ਤੁਹਾਨੂੰ ਇਕੱਠ ਦਿਖਾਇਆ ਸੀ ਵੀ ਕਿੰਨਾ ਵੱਡਾ ਇਕੱਠ ਹੁੰਦਾ ਆ, ਤੇ ਹੁਣ ਆਪਾਂ ਇਮੇਜਿਨ ਕਰਕੇ, ਸੋਚ ਕੇ, ਅੱਖਾਂ ਬੰਦ ਕਰਕੇ ਦੇਖ ਸਕਦੇ ਹਾਂ ਵੀ ਦੋ ਹਜ਼ਾਰ ਲਾਸ਼, ਤੇਈ ਸੌ ਲਾਸ਼ ਕਿੱਦਾਂ ਵਿਛੀ ਹੋਊਗੀ, ਕਿੱਦਾਂ ਕਿੰਨੇ ਘਰਾਂ ਦੇ ਵਿੱਚ ਵੈਣ ਪਿਆ ਹੋਊਗਾ, ਕੋਈ ਲੱਭਦੇ ਫਿਰਦੇ ਹੋਣਗੇ। ਦੋ ਹਜ਼ਾਰ ਦੇਖੋ, ਬ- ਤੇਈ ਸੌ ਬੰਦਾ ਮਾਰ ਕੇ ਤੇ ਰੱਖਿਆ ਸਿਰਫ ਇਹਨਾਂ ਨੇ ਕਿੰਨਾ ਕਿ ਪੈਂਤੀ ਬੰਦੇ, ਬਾਕੀ ਸਭ ਲਾਸ਼ਾਂ ਖੁਰਦ-ਬੁਰਦ। ਜਿਵੇਂ ਪੰਜਾਬ ਦੇ ਵਿੱਚ ਸੈਂਕੜੇ ਲੱਖਾਂ ਮੁੰਡੇ ਮਾਰ ਕੇ ਲਾਸ਼ਾਂ ਹੀ ਨਹੀਂ ਲੱਭਦੀਆਂ। ਪੱਚੀ ਹਜ਼ਾਰ ਲਾਸ਼ਾਂ ਦਾ ਤਾਂ ਜਸਵੰਤ ਸਿੰਘ ਸ- ਖਾਲੜਾ ਸਾਹਿਬ ਵੀ ਹਿਸਾਬ ਕਿਤਾਬ ਚੁੱਕੀ ਫਿਰਦੇ ਸੀ। ਸੋ ਇਹੀ ਕੁਝ ਹੋਇਆ ਨਾ, ਲਵਾਰਸ ਕਹਿ ਕਹਿ ਕੇ ਸਾੜਤੀ। ਹੁਣ ਉੱਥੇ ਜੰਗਲ ਬੜੇ ਬੜੇ ਤਗੜੇ ਆ, ਤੁਸੀਂ ਆਹ ਜੰਗਲ ਦੁਬਾਰਾ ਵੀ ਦੇਖ ਲਓ ਹੁਣ, ਜਿਵੇਂ ਹੁਣ ਆਹ ਵੇਖੋ ਕਿੰਨੇ ਕਈ ਮੀਲਾਂ ਤੱਕ ਜੰਗਲ ਹੀ ਜੰਗਲ ਖੜਾ ਉੱਥੇ, ਕਿੰਨਾ ਸੰਘਣਾ ਜੰਗਲ ਆ, ਕਿੰਨੇ ਲੋਕ ਇੱਥੇ ਬੈਠੇ ਆ ਹਨਾ। ਜਿਵੇਂ ਇਹ ਇਹ ਕਿਤੇ ਵੀ ਲਾਸ਼ਾਂ ਜਾ ਕੇ ਦੱਬ ਦੋ, ਜਿਵੇਂ ਨਦੀ ਇੱਥੇ ਰੋੜ ਦੋ, ਤੁਸੀਂ ਕੁਝ ਵੀ ਕਰ ਦੋ। ਤਾਂ ਇਹਨਾਂ ਨੇ ਇਹੀ ਕੁਝ ਉੱਥੇ ਕੀਤਾ, ਸੈਂਕੜੇ ਲਾਸ਼ਾਂ ਜਿਹੜੀਆਂ ਸੀ ਉਹ ਇਹਨਾਂ ਨੇ ਦੱਬਤੀਆਂ ਤਾਂ ਕਿ ਜਿਹੜਾ ਗੁਨਾਹ ਸੀ, ਪਾਪ ਸੀ, ਉਹ ਕੀਤਾ ਮਤਲਬ ਢੱਕਿਆ ਜਾ ਸਕੇ। ਤੁਸੀਂ ਦੇਖ ਲਓ ਵੀ ਜਿਹੜੀ ਲਹੂ ਪੀਣੀ ਆਜ਼ਾਦੀ ਜਿਹਨੂੰ ਕਹਿੰਦੇ ਆ, ਉਹ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਮਿਲਦੀ ਆ, ਇੱਕ ਜਨਵਰੀ ਉੱਨੀ ਸੌ ਅਠਤਾਲੀ ਨੂੰ ਇਹ ਕਤਲ ਜਿਹੜਾ ਕਾਂਡ ਸੀ ਹੁੰਦਾ ਆ, ਤੇ ਉਹ ਇਹਨਾਂ ਨੇ ਬਿਲਕੁਲ ਪਰਦਾ ਪਾਇਆ ਇਹਦੇ ਤੇ, ਕੋਈ ਗੱਲ ਨਹੀਂ ਕਰਦਾ, ਕਿਉਂਕਿ ਉਹ ਜਿਹੜੇ ਲੋਕ ਸੀ ਆਦੀਵਾਸੀ ਜੰਗਲੀ ਲੋਕ ਸੀ, ਜਿਵੇਂ ਪਟੇਲ ਵੀ ਕਹਿੰਦਾ ਰਿਹਾ ਤੇ ਇਹ ਖੁਦ ਵੀ ਮੰਨਦਾ ਵੀ ਸਾਡੇ ਲੋਕ ਇੰਨੇ ਗਰੀਬ ਸੀ, ਪੜ੍ਹੇ ਲਿਖੇ ਨਹੀਂ ਸੀ, ਜੰਗਲਾਂ ਵਿੱਚ ਰਹਿੰਦੇ ਸੀ, ਪਤਾ ਨਹੀਂ ਸੀ ਕਿਸੇ ਗੱਲ ਦਾ ਵੀ। ਸੋ ਇਹ ਚੀਜ਼ਾਂ ਇੱਥੇ ਹੈਗੀਆਂ ਨੇ। ਤੁਸੀਂ ਦੇਖ ਲਓ ਵੀ ਅਗਸਤ ਤੋਂ ਲੈ ਕੇ ਜਨਵਰੀ ਦੇ ਵਿੱਚ ਕੁਝ ਮਹੀਨਿਆਂ ਦੇ ਵਿੱਚ ਵਿੱਚ ਹੀ ਇਹ ਆਜ਼ਾਦ ਭਾਰਤ ਦਾ, ਆਜ਼ਾਦ ਹਿੰਦੁਸਤਾਨ ਦਾ ਮੈਂ ਕਹੂੰਗਾ, ਉਹਦੇ ਵਿੱਚ ਇੰਨਾ ਵੱਡਾ ਕਤਲੋ ਜਿਹੜੀ ਗਾਰਤ ਹੋਈ ਸੀ, ਕਤਲੇਆਮ ਹੋਇਆ ਸੀ, ਆਦੀਵਾਸੀਆਂ ਦਾ ਹੋਇਆ ਸੀ। ਉਹ ਆਪਣੀਆਂ ਜ਼ਮੀਨਾਂ ਬਚਾਉਂਦੇ ਸੀ। ਅੱਜ ਵੀ ਉੱਥੇ ਜਿਹੜਾ ਬੜਾ ਵੱਡਾ ਕਤਲੋ ਗਾਰਤ ਚੱਲਦਾ ਆ, ਉਹਨਾਂ ਨੂੰ ਨਕਸਲੀ ਕਹਿ ਦਿੰਦੇ ਆ, ਉਹ ਆਪਣੀ ਜ਼ਮੀਨਾਂ ਲਗਾਤਾਰ ਬਚਾਉਂਦੇ ਆ। ਫਿਰ ਉੱਥੇ ਗੋਲੀਆਂ ਚੱਲਦੀਆਂ ਨੇ, ਕੁੱਟਦੇ ਮਾਰਦੇ ਉਹਨਾਂ ਨੂੰ, ਝੂਠੇ ਪਰਚੇ ਪਾਉਂਦੇ ਉਹਨਾਂ ਦੇ ਉੱਪਰ, ਤੇ ਬਸ ਜ- ਉਹ ਕੁੱਟ-ਕੁੱਟ ਕੇ ਉਹਨਾਂ ਕੋਲੋਂ ਜੰਗਲ ਖੋਹੀ ਜਾਂਦੇ, ਉਹਨਾਂ ਦੇ ਜ਼ਮੀਨਾਂ ਖੋਹੀ ਜਾਂਦੇ, ਉਹ ਵਿਚਾਰੇ ਤੁਰੇ ਫਿਰਦੇ ਆ ਕਿ ਮੰਗਤਿਆਂ ਵਾਂਗੂ ਕਦੀ ਕਿਤੇ ਕਦੀ ਕਿਤੇ। ਇਹ ਹਾਲ ਹੁਣ ਮੌਜੂਦਾ ਵੀ ਉੱਥੇ ਬਣੇ ਹੋਏ ਆ। ਸੋ ਇਹ ਇਹਨਾਂ ਦੇ ਹਾਲ ਆ। ਪਰ ਇੱਥੇ ਹੈਰਾਨੀ ਇਸ ਗੱਲ ਦੀ ਆ ਕਿ ਜਿਹੜਾ ਮਸੀਹਾ ਸੀ ਦਲਿਤਾਂ ਦਾ, ਛੋਟੀਆਂ ਜਾਤਾਂ ਦਾ, ਡਾਕਟਰ ਅੰਬੇਦਕਰ, ਉਹ ਕਿਉਂ ਨਹੀਂ ਬੋਲਿਆ? ਉਹਨੂੰ ਕਿਤੇ ਤਾਂ ਗੱਲ ਕਰਨੀ ਚਾਹੀਦੀ ਸੀ, ਕਿਤੇ ਤਾਂ ਅਫਸੋਸ ਕਰਦਾ ਵੀ ਇਹ ਕੁਛ ਮੇਰੇ ਸਾਹਮਣੇ ਹੋਇਆ ਜਾਂ ਮੈਂ ਲਾਅ ਮਿਨਿਸਟਰ ਸੀ ਉਦੋਂ, ਮੇਰੇ ਇਹ ਮੇਰੇ ਰਾਜ ਰਾਜ ਕਾਲ ਦੇ ਵਿੱਚ ਇਹ ਗੱਲ ਹੋ ਗਈ। ਕਿਤੇ ਕੋਈ ਗੱਲ ਕਰਦਾ, ਕਿਤੇ ਲਿਖ ਦਿੰਦਾ, ਕੋਈ ਚਿੱਠੀ ਲਿਖਦਾ ਕਿਸੇ ਨੂੰ, ਕੋਈ ਬਿਆਨ ਦੇ ਦਿੰਦਾ, ਕੁਛ ਵੀ ਕਰਦਾ, ਪਰ ਅਫਸੋਸ ਇਸ ਗੱਲ ਦਾ ਵੀ ਉਹਨਾਂ ਨੇ ਨਹੀਂ ਬੋਲੇ। ਕਿਉਂ ਨਹੀਂ ਬੋਲੇ, ਇਹ ਹੁਣ ਜਵਾਬ ਤਾਂ ਉਹੀ ਦੇ ਸਕਦੇ ਸੀ, ਪਰ ਹੁਣ ਦੁਨੀਆ ਤੇ ਹੈ ਨਹੀਂ ਤੇ ਇਸ ਕਰਕੇ ਆਪਾਂ ਤਾਂ ਹੁਣ ਕੁਐਸਚਨ ਪੁੱਛ ਸਕਦੇ ਹਾਂ ਵੀ ਉਹਨਾਂ ਨੇ ਇਸਦਾ ਕਿਉਂ ਨਹੀਂ ਕੀਤਾ। ਤੇ ਹੁਣ ਰਹੀ ਗੱਲ ਸਿੱਖਾਂ ਦੀ, ਕਿਉਂਕਿ ਜੇ ਦੇਖ ਲਓ, ਇਹ ਤਾਂ ਬੜੇ ਚਿਰ ਤੋਂ ਹੀ ਤਿਆਰੀ ਕਰਕੇ ਬੈਠੇ ਆ ਵੀ ਇਹਨਾਂ ਨੇ ਸਾਰਾ ਕੁਝ ਖੋਹਣਾ ਹੀ ਖੋਹਣਾ, ਤੇ ਤੁਹਾਡੇ ਕੋਲੋਂ ਵੀ ਸਾਰਾ ਕੁਝ, ਤੁਹਾਡੀ ਜਿਹੜੇ ਅਸੀਂ ਪਾਣੀ ਵਗੈਰਾ ਸਾਰਾ ਕੁਝ ਇਹਨਾਂ ਨੇ ਖੋਹ ਲਿਆ, ਜ਼ਮੀਨਾਂ ਤੁਹਾਡੀਆਂ ਕਬਜ਼ਿਆਂ 'ਚ ਕਰੀ ਜਾਂਦੇ ਆ, ਤੇ ਖੇਤੀ ਤੁਹਾਡੇ ਪੱਲੇ ਪੁੱਲੇ ਕੁਝ ਰਹਿ ਨਹੀਂ ਗਿਆ ਹੁਣ। ਜਿਵੇਂ ਸਾਡੇ ਮੁੰਡਿਆਂ ਨੂੰ ਅੱਤਵਾਦੀ ਕਹਿ ਕੇ ਕਦੀ ਕੁਛ ਕਰਕੇ ਮਾਰੀ ਮੁਰੀ ਜਾਂਦੇ ਆ, ਖਾਲਿਸਤਾਨੀ ਕਹਿ ਕੇ ਮਾਰੀ ਜਾਂਦੇ ਆ। ਤੇ ਹੁਣ ਇਹ ਤਾਂ ਤੁਹਾਡੇ ਤੁਸੀਂ ਡਿਸੀਜਨ ਲੈਣੇ ਵੀ ਤੁਸੀਂ ਅੱਗੇ ਇਨ ਫਿਊਚਰ ਕੀ ਕਰਨਾ ਹੈ, ਕਿਉਂਕਿ ਇਹਨਾਂ ਨੇ ਛੱਡਣਾ ਤਾਂ ਤੁਹਾਨੂੰ ਹੈ ਨਹੀਂ। ਜਿੰਨਾ ਤੁਸੀਂ ਇੱਕ ਹੁੰਦਾ ਨਾ ਕਿ ਬੰਦਾ ਕਿਸੇ ਦਲਦਲ ਦੇ ਵਿੱਚ ਪਿਆ ਰਵੇ ਜਾਂ ਕਿਸੇ ਉਹਦੇ ਵਿੱਚ ਹੋਵੇ ਵੀ ਸਮੁੰਦਰ ਦੇ ਵਿੱਚ ਹੈ ਬੰਦਾ, ਤੇ ਅੱਜ ਨਹੀਂ ਤੇ ਕੱਲ੍ਹ ਕੋਈ ਨਾ ਕੋਈ ਤੂਫਾਨ ਆਏਗਾ, ਤੁਹਾਨੂੰ ਰੋੜ੍ਹ ਕੇ ਲੈ ਜਾਏਗਾ। ਸੋ ਇਸ ਕਰਕੇ ਬਚਾਅ ਤੁਸੀਂ ਆਪਣੇ ਕਰਨੇ ਆ। ਬਚਾਅ ਦੇ ਪੈਰਾਮੀਟਰਸ ਕੀ ਹੋਣਗੇ, ਕਿੱਦਾਂ ਤੁਸੀਂ ਬਚਾਉਣਾ ਆਪਣੇ ਆਪ ਨੂੰ, ਆਪਣੀ ਸੱਭਿਅਤਾ ਨੂੰ, ਆਪਣੇ ਕਲਚਰ ਨੂੰ, ਉਹ ਤੁਹਾਡੇ ਉੱਪਰ ਡਿਪੈਂਡ ਆ। ਕਿਉਂਕਿ ਆਹ ਤੁਸੀਂ ਦੇਖ ਲਓ ਵੀ ਇਹਨਾਂ ਦੇ ਜਿਹੜੇ ਵੈਲਫੇਅਰ ਵਾਸਤੇ ਕਲਚਰਲ ਸੁਸਾਇਟੀਆਂ ਸੀ, ਟਰਸਟ ਬਣਾਏ ਹੋਏ ਸੀ ਆਦੀਵਾਸੀਆਂ ਦੇ, ਉਹ ਵੀ ਸਰਕਾਰ ਨੇ ਖਤਮ ਕਰ ਦਿੱਤੇ। ਤੇ ਇਦਾਂ ਹੀ ਸਿੱਖਾਂ ਦਾ, ਜਿਵੇਂ ਐਸਜੀਪੀਸੀ ਕਹਿਣ ਨੂੰ ਭਾਵੇਂ ਉਹ ਸਿੱਖਾਂ ਦੀ ਸੰਸਥਾ ਜੀ, ਗੁਰਦੁਆਰਿਆਂ ਦੀ ਸਾਂਭ ਸੰਭਾਲ ਲਈ, ਪਰ ਉੱਥੇ ਸਿਸਟਮ ਕਿਹਨਾਂ ਦਾ ਚੱਲਦਾ, ਹਕੂਮਤ ਕਿਹਨਾਂ ਦੀ ਚੱਲਦੀ ਹੈ? ਉਹ ਤਾਂ ਇਹਨਾਂ ਲੋਕਾਂ ਦੀ ਚੱਲਦੀ, ਸਾਰਾ ਕੁਝ ਤਾਂ ਉਹਨਾਂ ਦਾ ਹੀ, ਇਲੈਕਸ਼ਨ ਨਹੀਂ ਹੋਣ ਦੇ ਰਹੇ। ਤੇ ਜਿਵੇਂ ਸਾਡੇ ਲਿਟਰੇਚਰ ਖਤਮ ਕੀਤੇ ਜਾ ਰਹੇ ਆ, ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਅੱਜ ਤੱਕ ਨਹੀਂ ਪਤਾ ਲੱਗਾ ਵੀ ਕੌਣ ਖਾ ਗਿਆ, ਕਿੱਥੇ ਗਈ। ਤਾਂ ਇਹ ਚੀਜ਼ਾਂ ਤੁਹਾਡੇ ਸਾਹਮਣੇ ਹੀ ਆ ਹੁਣ। ਸੋ ਫੈਸਲੇ ਤੁਸੀਂ ਲੈਣੇ ਆ, ਕਿੱਦਾਂ ਦੇ ਲੈਣੇ ਆ, ਉਹ ਤੁਹਾਡੀ ਮਰਜ਼ੀ ਆ। ਬਾਕੀ ਇਹ ਤਾਂ ਹੁਣ ਸੂਲ ਇਹਨਾਂ ਨੂੰ ਆਦਤ ਪਈ ਹੋਈ ਆ ਪੰਗੇ ਲੈ ਕੇ ਜਾਣ ਬੁੱਝ ਕੇ ਤੇ ਫਿਰ ਦੂਜਿਆਂ ਨੂੰ ਸ਼ਰਾਪ ਦੇਣ ਦੀ, ਮਾਰਨ ਦੀ, ਤੇ ਉਹ ਪੰਗੇ ਜਾਣ ਬੁੱਝ ਕੇ ਆਪ ਹੀ ਲੈਂਦੇ ਆ, ਫਿਰ ਬਦਨਾਮ ਦੂਜਿਆਂ ਨੂੰ ਕਰਦੇ ਆ। ਸੋ ਇਹ ਜਿਵੇਂ ਉਹ ਬਾਬਾ ਵੀ ਮੈਂ ਪਹਿਲੇ ਦਿਖਾਇਆ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਤੂੰ ਘਰੇ ਬਹਿ ਕੇ ਕੋਈ ਨਾਮ ਜਪ ਲਾ, ਕੋਈ ਇਦਾਂ ਕੋਈ ਤਪੱਸਿਆ ਕਰ ਲਾ, ਹਨਾ ਵੀ। ਸੋ ਦੱਸੋ ਵੀ ਕਿਹੜਾ ਤਰੀਕਾ ਹੈ? ਪਹਿਲੀ ਵਾਰ ਵੇਖਿਆ ਇਹ ਚੀਜ਼ ਵੀ ਦਾ ਹੱਦ ਹੁੰਦੀ ਹੈ। ਨਾਲੇ ਉਹ ਕੋਈ ਗੁੱਸਾ ਨਾ ਕਰਿਓ ਕਿ ਮੈਂ ਘਰੇ ਨਹੀਂ ਬਣਾਈ, ਉਹ ਤੁਹਾਡੇ ਹਿੰਦੂਆਂ ਨੇ ਬਣਾਈ ਆ। ਤੇ ਉਹ ਜਿਹੜੇ ਰਿਸ਼ੀ, ਨਾਮ ਮੈਨੂੰ ਭੁੱਲ ਗਿਆ, ਇੱਕ ਮਿੰਟ, ਹਾਂ, ਰਿਸ਼ੀ ਮਾਂਡਵ, ਠੀਕ ਹੈ ਜੀ। ਰਿਸ਼ੀ ਮਾਂਡਵ ਦੀ ਤੁਸੀਂ ਕਹਾਣੀ ਕਿਤੋਂ ਵੀ ਜਾ ਕੇ ਪੜ੍ਹ ਲਿਓ, ਉਹ ਕਿਵੇਂ ਤਪੱਸਿਆ ਕਰਦੇ ਸੀ, ਕੀ ਕਰਦੇ ਸੀ।